ਕੁਛ ਹੀ ਸਮੇਂ ਪਹਿਲਾਂ Gidderbaha ਤੇ ਮਲੋਟ ਰੋਡ ਤੇ ਘੋਸ਼ਣਾ ਵਾਲੇ ਚੌਂਕ 'ਚ, ਘੋਸ਼ਣਾ ਵਾਲਾ ਬਾਈਪਾਸ ਨਿਕਲਦਾ ਜਿਹੜਾ, ਉੱਥੇ ਐਕਸੀਡੈਂਟ ਹੋ ਗਿਆ ਤਿੰਨ ਗੱਡੀਆਂ ਦਾ, ਸਕਾਰਪੀਓ ਤੇ ਡਿਜ਼ਾਇਰ ਤੇ ਐਲਟੋ ਕਾਰ। ਬਹੁਤ ਜ਼ਬਰਦਸਤ।
ਇਹ ਨਾ ਜੀ ਸਵੇਰ ਮੇਰੇ ਕੋਲੇ ਕੋਲ ਆਈ ਇੱਕ ਵੀ ਇੱਕ ਆਪਣੇ ਮਾਰਕਫੈੱਡ ਤੋਂ ਅੱਗੇ ਜਿਹੜਾ ਚੁਰਸਤਾ ਬਣਦਾ, ਉਸ ਨਾਲ ਤੋਂ ਰਾਜ ਵਾਲੇ ਨੂੰ ਰੋਡ ਜਾਂਦਾ, ਉੱਥੇ ਇੱਕ ਐਕਸੀਡੈਂਟ ਹੋਇਆ ਜੀ। ਤੇ ਉਹ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਜੀ। ਇੱਕ ਸਕੋਰਪੀਓ ਸੀ ਜੀ ਤੇ ਇੱਕ ਡਿਜ਼ਾਇਰ ਸੀ। ਡਿਜ਼ਾਇਰ ਜਿਹੜੀ ਮਲੇਰਕੋਟਲੇ ਤੋਂ ਆ ਰਹੀ ਸੀ ਤੇ ਪਦਮਪੁਰ ਜਾਣਾ ਸੀ ਜੀ ਉਹਨਾਂ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਅਲਟੋ ਦੇ ਵਿੱਚ ਗੱਡੀ ਵੱਜੀ ਹੈ। ਸਕੋਰਪੀਓ ਜਿਹੜੀ ਹੈ, ਸਕੋਰਪੀਓ ਨੇ ਪਹਿਲਾਂ ਡਿਜ਼ਾਇਰ ਨੂੰ ਟੱਕਰ ਮਾਰੀ ਜੀ, ਉਸ ਤੋਂ ਬਾਅਦ ਉਹਨੇ ਅਲਟੋ ਨੂੰ ਟੱਕਰ ਮਾਰੀ। ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਜੀ ਇਹ।
ਸਪੀਡ ਕਿੰਨੀ ਕੁ ਸੀ ਦੇਖਿਆ ਤਾਂ ਕੋਈ?
ਸਪੀਡ ਜੀ ਜਿਹੜੇ ਸਕੋਰਪੀਓ ਵਾਲੇ ਦੱਸੇ ਜਾ ਰਹੇ, ਉਹਨਾਂ ਨੇ ਡਰਿੰਕ ਕਾਫੀ ਕੀਤੀ ਹੋਈ ਸੀ ਤੇ ਸਪੀਡ ਕਾਫੀ ਸੀ, 140 ਦੇ ਮੀਟਰ ਉਹਨਾਂ ਦਾ ਕਹਿੰਦੇ ਵੀ ਖੜਾ ਹੈ। ਤੇ ਇੱਕ ਔਰਤ ਦੀ ਮੌਕੇ ਤੇ ਮੌਤ ਹੋ ਗਈ ਹੈ ਜੀ ਤੇ ਬਾਕੀਆਂ ਨੂੰ ਰੈਫਰ ਕੀਤਾ ਗਿਆ ਜੀ ਬਠਿੰਡੇ ਏਮਸ 'ਚ।
ਹੋਰ ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ ਜੀ?
ਟੋਟਲ 4 ਲੋਕ ਜ਼ਖਮੀ ਹੋਏ ਜੀ ਤੇ ਇੱਕ ਦੀ ਡੈਥ ਹੋ ਗਈ ਹੈ, ਇੱਕ ਹੈਡ ਇੰਜਰੀ ਹੈ ਜੀ, ਉਹਨੂੰ ਏਮਸ ਰੈਫਰ ਕਰ ਦਿੱਤਾ ਗਿਆ ਜੀ ਤੇ ਬਾਕੀ ਸਿਵਲ ਹਸਪੀਟਲ Gidderbaha ਹੈ ਜੀ।
ਅਸੀਂ Gidderbaha ਇੱਥੇ ਕੋਈ ਕੰਮ ਆਏ ਸੀਗੇ ਆਪਣੇ, ਅਤੇ ਅਸੀਂ ਮਤਲਬ ਆਰਾਮ ਨਾਲ ਆਪਦੀ ਸਪੀਡ 'ਤੇ ਆ ਰਹੇ ਸੀਗੇ, ਮੋੜ ਮੁੜ ਚੁੱਕੇ ਸੀਗੇ। ਪਿੱਛੋਂ ਗੱਡੀ ਇੱਕ ਸਾਡੇ ਗੱਡੀ ਪਿੱਛੇ ਸੀ, ਇੱਕ ਉਸ ਤੋਂ ਪਿੱਛੇ ਇੱਕ ਸਕੋਰਪੀਓ ਗੱਡੀ ਸੀਗੀ ਜੋ ਕਿ ਬਹੁਤ ਜ਼ਿਆਦਾ ਤੇਜ਼ ਸੀਗੀ। ਉਹ ਪਹਿਲਾਂ ਉਹਨੇ ਜਿਹੜੀ ਮੇਰੇ ਗੱਡੀ ਪਿੱਛੇ ਆ ਰਹੀ ਸੀਗੀ ਡਿਜ਼ਾਇਰ, ਉਹਨੂੰ ਹਿੱਟ ਕੀਤਾ। ਉਹ ਤੋਂ ਬਾਅਦ ਸਾਡੇ ਵਿੱਚ ਹਿੱਟ ਕਰਕੇ ਉਹ ਸਾਈਡ 'ਤੇ ਚਲੀ ਗਈ। ਉਹਨੇ ਉਸੇ ਨਾਲ ਹੀ ਸਾਡੀ ਜਿਹੜੀ ਗੱਡੀ ਆ ਉਹ ਪਲਟਾ ਖਾ ਗਈ ਸੀ।
ਤੁਸੀਂ ਹੁਣ ਠੀਕ ਹੋ?
ਹਾਂਜੀ, ਮੈਂ ਠੀਕ ਹਾਂ, ਮੇਰੇ ਕੋਈ ਸੱਟ ਨਹੀਂ।
ਅਸੀਂ ਬਠਿੰਡੇ ਵੱਲੋਂ ਆਉਂਦੇ ਸੀਗੇ, ਮਲੇਰਕੋਟਲੇ ਬਾਬੇ ਦੇ ਆਉਂਦੇ ਸੀਗੇ। ਗਿੱਦੜਬਾਹੇ ਕੋਲੇ ਆ ਕੇ ਸਾਡੀ ਗੱਡੀ 'ਚ ਪਿਛਲੇ ਪਾਸੇ ਸਕੋਰਪੀਓ ਗੱਡੀ ਮਾਰੀ, ਦਾਰੂ ਪੀਤੀ ਵਾਲੇ ਪੀਤੀ ਸੀ ਜਾਂ ਰੱਬ ਜਾਣਦਾ, ਪਰ ਉਹਦੀ ਗੱਡੀ ਬਹੁਤ ਤੇਜ਼ ਸੀ। ਸਾਡੀ ਗੱਡੀ ਦੇ ਮਗਰ ਗੱਡੀ ਮਾਰੀ, ਸਾਡੀ ਗੱਡੀ ਦਾ ਮੂੰਹ ਘੁਮਾਤਾ, ਅਗਾਂਹ ਮੁੜ ਕੇ ਉਹਨੇ ਐਲਟੋ ਪਲਟਾ ਤੀ।
ਕਿੰਨੇ ਜਣੇ ਸੀ ਇੱਕ ਕਾਰ 'ਚ ਤੁਸੀਂ?
ਅਸੀਂ ਸੀਗੇ ਜੀ ਚਾਰ ਪੰਜ, ਪੰਜ ਕੁ ਜਣੇ ਸੀ।